ਸਾਥੀਓ, ਜ਼ਿੰਦਗੀ ਦੇ ਵਿੱਚ ਅੰਤਾਂ ਦਾ ਮਜ਼ਾ ਉਸ ਵੇਲੇ ਆਉਂਦਾ ਹੈ ਜਦੋਂ ਤੁਹਾਡੇ ਦੁਆਰਾ ਕੀਤੀ ਗਈ ਨਿਸਵਾਰਥ ਮਦਦ ਦੇ ਨਾਲ ਕੋਈ ਬੰਦਾ ਬਹੁਤ ਜ਼ਿਆਦਾ ਅੱਗੇ ਵੱਧ ਜਾਂਦਾ ਹੈ ਤੇ ਉਹ ਅਗਾਂਹ ਕਿਸੇ ਹੋਰ ਦੀ ਮਦਦ ਕਰਨ ਜੋਗਾ ਹੋ ਜਾਂਦਾ ਹੈ। ਇਸੇ ਤਰ੍ਹਾਂ ਇੱਕ ਸੇਠ ਇੱਕ ਬਾਜ਼ਾਰ ਵਿੱਚੋਂ ਲੰਘ ਰਹੇ ਸੀਗੇ ਤੇ ਉਸ ਜਦੋਂ ਲੰਘਣ ਦੌਰਾਨ ਇੱਕ ਬੱਚਾ ਉਹਨਾਂ ਕੋਲ ਆਉਂਦਾ ਆ ਤੇ ਕੁਝ ਪੈਸੇ ਦੀ ਮਦਦ ਮੰਗਦਾ ਆ, ਤੇ ਉਹ ਸੇਠ ਜੀ ਉਹਨੂੰ ਕਹਿੰਦੇ ਆ ਕਿ ਵੀ ਦ- ਪੁੱਤ, ਜੇਕਰ ਮੈਂ ਤੈਨੂੰ ਸੌ ਰੁਪਇਆ ਦੇ ਦੇਵਾਂ ਤਾਂ ਕੀ ਕਰੇਗਾ? ਤੇ ਉਹ ਕਹਿੰਦਾ ਕਿ ਵੀ ਹਾਂਜੀ, ਮੇਰੇ ਖਾਣੇ ਦਾ ਜਿਹੜਾ ਤੇ ਮੇਰੇ ਮਾਂ ਦੇ ਜਿਹੜੇ ਖਾਣੇ ਪੀਣੇ ਦਾ ਕੁਛ ਨਾ ਕੁਛ ਹੱਲ ਹੋ ਜਾਊਗਾ। ਕਹਿੰਦਾ ਜੇ ਪੰਜ ਸੌ ਤੈਨੂੰ ਦੇ ਦੇਵਾਂ? ਕਹਿੰਦੇ ਫਿਰ ਮੈਂ ਕੁਛ ਕੁ ਦਿਨ ਦਾ ਆਪਣੇ ਰਾਸ਼ਨ ਜਿਹੜਾ ਭਰਵਾ ਲਵਾਂਗਾ। ਤੇ ਜੇ ਤੈਨੂੰ ਹਜ਼ਾਰ ਦੇ ਦਾਂ? ਤੇ ਕਹਿੰਦਾ ਹਫ਼ਤੇ ਕੁ ਦਾ ਰਾਸ਼ਨ ਮੇਰਾ ਹੋ ਸਕਦਾ ਹੈ ਜੀ, ਸ਼ਾਇਦ ਮੈਂ ਹਫ਼ਤੇ ਦਾ ਰਾਸ਼ਨ ਲੈ ਲਵਾਂ। ਕਹਿੰਦੇ ਉਹ ਸੇਠ ਜੀ ਨੇ ਕਿਹਾ ਕਿ ਕੁਝ ਹੋਰ ਵੱਡਾ ਕੀ ਸੋਚ ਸਕਦਾ ਹੈ ਤੂੰ, ਜੇ ਮੈਂ ਤੈਨੂੰ ਪੰਜ ਹਜ਼ਾਰ ਰੁਪਇਆ ਦੇ ਦੇਵਾਂ? ਤੇ ਬੱਚਾ ਜਿਹੜਾ ਸੀਗਾ ਕਹਿੰਦੇ ਕਹਿੰਦੇ ਸੇਠ ਜੀ, ਮੇਰੇ ਨਾਲ ਮਜ਼ਾਕ ਨਾ ਕਰੋ ਤੁਸੀਂ, ਜੇ ਕੁਝ ਤੁਸੀਂ ਦੇਣਾ ਆ ਤਾਂ ਦੇ ਦਿਓ, ਜੇ ਨਹੀਂ ਦੇਣਾ ਆ ਤਾਂ ਇਸ ਢੰਗ ਨਾਲ ਮੇਰੇ ਨਾਲ ਮਜ਼ਾਕ ਨਾ ਕਰੋ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਕੋਈ ਨਿਸਵਾਰਥ ਰਹਿ ਕੇ ਕਿਸੇ ਨੂੰ ਇਦਾਂ ਪੈਸੇ ਨਹੀਂ ਦਿੰਦਾ। ਫਿਰ ਸੇਠ ਜੀ ਕਹਿੰਦੇ, ਨਹੀਂ ਬੇਟੇ, ਮੈਂ ਤੇਰੀ ਅਸਲ 'ਚ ਹੀ ਮਦਦ ਕਰਨਾ ਚਾਹੁੰਦਾ ਹਾਂ, ਪਰ ਤੂੰ ਕਰੇਂਗਾ ਕੀ ਇੰਨੇ ਪੈਸੇ ਦਾ ਜੇ ਮੈਂ ਤੈਨੂੰ ਪੰਜ ਹਜ਼ਾਰ ਰੁਪਏ ਦੇ ਦਿੰਦਾ ਆ? ਤੇ ਉਹ ਬੱਚਾ ਕਹਿੰਦਾ, ਜੀ ਜੇ ਮੰਨ ਲਓ ਮੈਨੂੰ ਅਸਲ ਦੇ ਵਿੱਚ ਤੁਸੀਂ ਪੰਜ ਹਜ਼ਾਰ ਰੁਪਏ ਦੇ ਦਿੰਦੇ ਹੋ, ਜਿੰਨੇ ਕੁ ਮੈਨੂੰ ਲੋੜ ਹੈਗੀ ਉਹਦਾ ਮੈਂ ਰਾਸ਼ਨ ਲੈ ਕੇ ਆਪਣੇ ਘਰੇ ਲੈ ਲੈ ਕੇ ਜਾਊਂਗਾ, ਤੇ ਉਸ ਤੋਂ ਬਾਅਦ ਜਿੰਨੇ ਪੈਸੇ ਬਚਣਗੇ ਉਹਦਾ ਮੈਂ ਕੋਈ ਕਾਰੋਬਾਰ ਕਰੂੰਗਾ ਤੇ ਉਹਨੂੰ ਮੈਂ ਵਧਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਸੇਠ ਨੇ ਇੰਨੀ ਗੱਲ ਜਿਹੜੀ ਸੁਣਦਿਆਂ ਹੋਇਆ ਉਸ ਬੱਚੇ ਨੂੰ ਸ਼ਾਬਾਸ਼ੀ ਦਿੱਤੀ ਤੇ ਪੰਜ ਹਜ਼ਾਰ ਰੁਪਏ ਪੂਰੇ ਉਸ ਬੱਚੇ ਨੂੰ ਦਿੱਤੇ। ਤੇ ਉਸ ਬੱਚੇ ਨੇ ਫਿਰ ਜਿਹੜਾ ਆ ਪੈਸੇ ਜਿਹੜੇ ਆਪਣਾ ਲੈ ਕੇ ਆਪਣੇ ਘਰੇ ਚਲੇ ਗਿਆ ਸੀ। ਤੇ ਉਸ ਤੋਂ ਬਾਅਦ ਕੁਝ ਸਾਲਾਂ ਬਾਅਦ ਜਦੋਂ ਉਹ ਸੇਠ ਉਸੇ ਸ਼ਹਿਰ ਵਿੱਚੋਂ ਲੰਘ ਰਿਹਾ ਸੀ ਤੇ ਉਹ ਸੇਠ ਨੂੰ ਯਾਦ ਸੀਗਾ ਕਿ ਮੈਂ ਕਿਸੇ ਬੱਚੇ ਨੂੰ ਇੱਥੇ ਪੰਜ ਹਜ਼ਾਰ ਰੁਪਏ ਦੇ ਕੇ ਗਿਆ ਸੀਗਾ। ਤੇ ਸਮਾਂ ਤਾਂ ਯਾਦ ਆਉਂਦਾ ਹੀ ਅਕਸਰ, ਚਾਹੇ ਮਾੜਾ ਹੋਵੇ ਚੰਗਾ ਹੋਵੇ, ਤੁਹਾਡੇ ਨਾਲ ਜਿਹੜਾ ਬੀਤਿਆ ਹੋਇਆ ਜਿਹੜਾ ਸਮਾਂ ਹੈ ਨਾ, ਉਹ ਅਕਸਰ ਬੰਦੇ ਨੂੰ ਜਿਹੜੀਆਂ ਸੰਬੰਧਿਤ ਥਾਵਾਂ ਤੇ ਤੁਸੀਂ ਪਹੁੰਚਦੇ ਹੋ ਤੇ ਉਸ ਵੇਲੇ ਤੁਹਾਨੂੰ ਯਾਦ ਆ ਜਾਂਦਾ ਹੈ। ਤੇ ਜਦੋਂ ਇੱਕ ਉਸ ਤੋਂ ਬਾਅਦ ਇੱਕ ਨੌਜਵਾਨ ਮੁੰਡਾ ਉਹ ਸੇਠ ਅ, ਕੋਲ ਆਂਦਾ ਆ ਭੱਜਿਆ ਭੱਜਿਆ, ਕਹਿੰਦੇ ਸੇਠ ਜੀ ਤੁਸੀਂ? ਕਹਿੰਦੇ ਬੇਟੇ, ਮੈਂ ਤੈਨੂੰ ਪਛਾਣਿਆ ਨਹੀਂ। ਸੇਠ ਜੀ ਦਾ ਕਹਿਣਾ ਇਹ ਸੀਗਾ। ਕਹਿੰਦੇ ਆਓ ਪਹਿਲਾਂ ਉਹ ਸਾਹਮਣੇ ਜਿਹੜੀ ਦੁਕਾਨ ਆਪਾਂ ਉੱਥੇ ਚੱਲਦੇ ਹਾਂ, ਉੱਥੇ ਬਹਿ ਕੇ ਨਾ ਤੁਸੀਂ ਚਾਹ ਪਾਣੀ ਪੀਓ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਹਾਂ। ਤੇ ਜਦੋਂ ਸੇਠ ਜੀ ਉਸ ਦੁਕਾਨ ਦੇ ਵਿੱਚ ਬੈਠੇ ਤਾਂ ਉਸ ਬੱਚੇ ਨੇ ਉਹ ਗੱਲਾਂ ਰਿਪੀਟ ਕੀਤੀਆਂ ਕਿ ਤੁਸੀਂ ਮੈਨੂੰ ਪੰਜ ਹਜ਼ਾਰ ਰੁਪਇਆ ਦੇ ਕੇ ਗਏ ਸੀਗੇ ਤੇ ਉਹਦੇ ਨਾਲ ਮੈਂ ਜਿਹੜਾ ਥੋੜ੍ਹਾ ਬਹੁਤਾ ਆਪਣੇ ਘਰੇ ਰਾਸ਼ਨ ਲੈ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਕਾਰੋਬਾਰ ਖੋਲ੍ਹਿਆ, ਤੇ ਅੱਜ ਇਹ ਤੁਹਾਡੇ ਚਰਨਾਂ ਦੇ ਪ੍ਰਤਾਪ ਦੇ ਨਾਲ ਜਿਹੜਾ ਆਹ ਜਿਹੜੀ ਦੁਕਾਨ ਹੈ ਮੇਰੀ ਆਪਣੀ ਆ, ਤੇ ਉਸ ਤੋਂ ਇਲਾਵਾ ਆਹ ਜਿਹੜਾ ਕਾਰੋਬਾਰ ਜਿਹੜਾ ਤਿੰਨ ਚਾਰ ਮੁੰਡੇ ਜਿਹੜੇ ਮੇਰੇ ਕੋਲ ਕੰਮ ਕਰਦੇ ਪਏ ਆ, ਇਹ ਵੀ ਇੱਦਾਂ ਦੇ ਹੀ ਮੁੰਡੇ ਸੀਗੇ ਜਿਹੜੇ ਗਰੀਬ ਘਰਾਂ ਦੇ ਸੀਗੇ ਜਿਨ੍ਹਾਂ ਨੂੰ ਮੈਂ ਰੁਜ਼ਗਾਰ ਲਾਇਆ ਹੋਇਆ ਵਾ। ਤੇ ਸੇਠ ਜੀ ਨਾਲ ਜਿਹੜਾ ਜਿਹੜਾ ਮਨ ਸੀਗਾ ਬਹੁਤ ਜ਼ਿਆਦਾ ਪ੍ਰਸੰਨ ਹੋਇਆ ਇਸ ਗੱਲ ਨੂੰ ਸੁਣ ਕੇ। ਤੇ ਵਾਕਈ ਹੀ ਉਹ ਸੇਠ ਜੀ ਮਤਲਬ ਕਿ ਸੋਚ ਰਹੇ ਸੀ ਕਿ ਜਿਹੜਾ ਮੈਂ ਕਿਸੇ ਦੀ ਮਦਦ ਕੀਤੀ ਆ ਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਸੰਤੁਸ਼ਟੀ ਹੋ ਰਹੀ ਸੀ ਇਸ ਗੱਲ ਨੂੰ ਸੁਣ ਕੇ। ਤੇ ਉਹ ਬੱਚਾ ਜਦੋਂ ਉਹਨਾਂ ਨੂੰ ਚਾਹ ਪਾਣੀ ਪਿਲਾ ਦਿੰਦਾ ਆ ਤੇ ਸੇਠ ਜੀ ਜਦੋਂ ਤੁਰਨ ਲੱਗਦੇ ਆ ਤੇ ਉਹਨਾਂ ਦਾ ਹੱਥ ਥੰਮ ਕੇ ਜਿਹੜਾ ਨੌਜਵਾਨ ਮੁੰਡਾ ਆ ਉਹਨਾਂ ਨੂੰ ਦਸ ਹਜ਼ਾਰ ਰੁਪਏ ਦਿੰਦਾ ਆ ਕਿ ਸੇਠ ਜੀ, ਆਹ ਲਓ ਦਸ ਹਜ਼ਾਰ ਰੁਪਏ। ਤੇ ਉਹ ਕਹਿੰਦੇ ਕਿ ਸੇਠ ਜੀ ਕਹਿੰਦੇ, ਪੁੱਤ ਤੂੰ ਇਹ ਬਦਲਾ ਚੁਕਾ ਰਿਹਾ ਆ? ਕਹਿੰਦਾ, ਨਹੀਂ ਸੇਠ ਜੀ, ਮੈਂ ਬਦਲਾ ਨਹੀਂ ਚੁਕਾ ਰਿਹਾ, ਕਿ ਮੈਨੂੰ ਪਤਾ ਆ ਕਿ ਜਿਵੇਂ ਤੁਸੀਂ ਮੇਰੀ ਮਦਦ ਕੀਤੀ ਹੈ ਨਾ, ਤੇ ਗਾਂਹ ਵੀ ਕੋਈ ਜੇ ਬੱਚਾ ਤੁਹਾਨੂੰ ਕੋਈ ਇਹੋ ਜਿਹਾ ਮਿਲ ਗਿਆ ਤੇ ਤੁਸੀਂ ਉਹਦੀ ਮਦਦ ਜ਼ਰੂਰ ਕਰੋਗੇ। ਮੈਂ ਵੀ ਤੁਹਾਡੇ ਵਾਂਗ ਇਸੇ ਤਰ੍ਹਾਂ ਇਸ ਕੰਮ 'ਚ ਲੱਗਿਆ ਹਾਂ ਲੋਕਾਂ ਦੀ ਮਦਦ ਕਰਨ, ਤੇ ਤੁਸੀਂ ਵੀ ਇਸੇ ਤਰ੍ਹਾਂ ਇਸ ਦਸ ਹਜ਼ਾਰ ਦੇ ਨਾਲ ਕਿਸੇ ਹੋਰ ਦੀ ਮਦਦ ਕਰਦੇ ਹੋ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਮੇਰੀ ਜ਼ਿੰਦਗੀ ਦੇ ਵਿੱਚ ਤੁਸੀਂ ਇੰਨਾ ਵੱਡਾ ਚੇਂਜ ਲਿਆਂਦਾ। ਤਾਂ ਸਾਥੀਓ, ਕਹਿਣ ਤੋਂ ਭਾਵ ਇਹ ਆ ਕਿ ਕਿਸੇ ਦੀ ਜ਼ਿੰਦਗੀ ਬਦਲ ਜਾਂਦੀ ਹੈ ਜਦੋਂ ਤੁਸੀਂ ਕਿਸੇ ਦੀ ਮਦਦ ਨਿਸਵਾਰਥ ਹੋ ਕੇ ਕਰਦੇ ਹੋ।